ਓਏ ਤੂੰ ਆਹ ਖੋਲ ਲੈ, ਵਾਲ ਸੁੱਕ ਜਾਣਗੇ।
ਪਰ ਉਧਰ ਨੂੰ ਜਾ, ਉਧਰ ਨੂੰ ਜਾ। ਫੋਟੋ
ਲੈ।
ਆ ਬਾਲ ਖੋਲ ਲਓ, ਜੂੜਾ ਕਰਾ ਲਈ ਫਿਰ ਪਵਾ ਕੇ। ਐਡਾ ਤੌਲੀਆ ਬੰਨੀ ਰੱਖਿਆ।
ਤੂੰ ਇਉਂ ਭੱਜੀ ਜਾਂਦਾ ਏ, ਤੇਰੇ ਪਿੱਛੇ ਮੈਂ ਭੱਜੀ ਆ।
ਆ ਗਿਆ ਜਹਾਜ਼, ਜਹਾਜ਼ ਹੈ,
ਜਾਣ ਜਾਣ ਕੇ ਗਿੱਲਾ ਹੋ ਰਿਹਾ ਏ, ਜਾਣ ਜਾਣ ਕੇ ਗਿੱਲਾ ਹੋ ਰਿਹਾ।
ਜਹਾਜ਼ ਆ ਗਿਆ, ਭੱਜਿਆ,
ਹਵਾ ਚੱਲ ਰਹੀ ਹੈ।
ਹਾਂ,
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਭੱਜ ਭੱਜ।
BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ।
ਅਬੂ ਆ ਗਿਆ, ਅਬੂ ਆ ਜਾ।
ਸਵੇਰ ਦਾ ਨਾ, ਸਵੇਰ ਦਾ ਨਹੀਂ, ਗਿਆਰਾਂ ਵਜੇ ਦਾ ਟਾਈਮ ਆ।
ਗਿਆਰਾਂ ਵੱਜ ਗਏ।
ਹਾਂ, ਗਿਆਰਾਂ ਵੱਜ ਗਏ, ਗਿਆਰਾਂ ਸਵਾ ਗਿਆਰਾਂ ਹੋ ਗਏ ਤੇ ਕੱਪੜੇ ਕੁਪੜੇ ਧੋ ਤੇ ਚੌਲ ਖਾ ਕਰਕੇ ਖਾ ਲਏ ਤੇ ਹੁਣ ਸ਼ਾਮ ਨੂੰ ਕੀ ਬਣੂਗਾ ਇਹ ਸਰਪ੍ਰਾਈਜ਼ ਦਾ। ਫਿਰ ਲੋਕ ਕਮੈਂਟਾਂ 'ਚ ਸਾਰੇ ਗਾਲਾਂ ਕੱਢਣਗੇ ਵੀ ਉਹ ਤੁਸੀਂ ਕਿਹਾ ਤਾਂ ਵੀ ਬੰਦ ਹੈ ਬੰਦ ਹੈ, ਫਿਰ ਤੁਸੀਂ ਕੜਾਹੀ ਚਾੜ ਲਈ।
ਉਹ ਦੇਖੀ
ਹੋਰ ਪਰ ਮੇਰਾ ਕੋਈ ਉਹ ਨਹੀਂ ਹੈਗਾ ਇਹ 'ਚ ਰੋਲ, ਮੇਰਾ ਕੋਈ ਰੋਲ ਨਹੀਂ ਹੈਗਾ ਇਹਦੇ 'ਚ। ਇਹਦੇ 'ਚ ਮੇਰੀ ਦਰਾਣੀ ਦਾ ਰੋਲ ਹੋਊਗਾ ਕੜਾਹੀ ਚਾੜਨ ਦਾ, ਮੇਰਾ ਕੋਈ ਰੋਲ ਨਹੀਂ ਹੈਗਾ। ਮੇਰਾ ਮੇਰਾ ਤਾਂ ਸ਼ਾਇਦ ਬਸ ਅੱਧਾ ਕੁ ਬ੍ਰੈਡ ਖਾਣ ਦਾ ਰੋਲ ਹੋਊਗਾ।
ਅੱਧਾ ਖਾਂਦੀ ਖਾਂਦੀ ਦੋ ਖਾ ਲਏਗੀ।
ਨਹੀਂ ਖਾਂਦੀ।
ਦੇਖ ਲਈ ਚਾਹੇ।
ਚੌ ਚੌਲਾਂ ਨੇ ਮੇਰਾ ਢਿੱਡ ਦੁਖਣ ਲਾਤਾ ਤਾ ਹੁਣ।
ਆ
ਹੁਣ
ਚੌਲਾਂ ਦਾ ਲਾ
ਚੌਲ ਚੌਲ
ਸਲੂਣੇ ਚੌਲ ਕਰੇ ਤੇ।
ਉਹਦੇ ਜਿਹਦੇ ਕਚੌਰੀਆਂ ਜਿਹਦੇ ਕਚੌਰੀਆਂ ਬਣਾਈਆਂ ਤੀਆਂ ਨਾ,
ਚੌਲ ਹਾਜ਼ਮ ਆ ਜਾਣਗੇ।
ਹਾਂ ਹਾਂ ਹਾਂ।
ਕਚੌਰੀਆਂ ਬਣਾਈਆਂ ਤੀਆਂ, ਕਚੌਰੀਆਂ ਪੰਜ ਛੇ ਪਈਆਂ ਤੀਆਂ। ਹਾਂ, ਮੈਂ ਦੇਖ ਕੇ ਗਈਆਂ, ਪੰਜ ਛੇ ਪਈਆਂ ਤੀਆਂ।
ਹੂੰ ਹੂੰ।
ਭਾਈ ਜਦ ਮੈਂ ਤੜਕੇ ਹੱਥ ਮਾਰੇ, ਬਈ ਇਹ ਕਚੌਰੀਆਂ ਦੋ ਚ। ਫਿਰ ਮੈਂ ਕਚੌਰੀਆਂ ਮੈਂ ਆਪਦੀ ਮਰ ਨਹੀਂ, ਮੈਂ ਕਚੌਰੀ ਪਤਾ ਨਹੀਂ ਤੇ ਕਚੌਰੀਆਂ ਮੈਂ ਪਤਾ ਨਹੀਂ ਕਿੱਧਰ ਗਈਆਂ, ਮੈਂ ਪੰਜ ਛੇ ਪਈਆਂ।
ਹਾਂ, ਉਹਨਾਂ ਦੀ ਵੀ ਵੰਡ ਪਈ ਵੀ ਤੀ, ਦਰਾਣੀ ਜਠਾਣੀ ਨੇ ਪਹਿਲਾਂ ਹੀ ਵੰਡ ਪਾ ਲਈ ਤੀ ਵੀ ਇੱਕ ਤੇਰੀ ਇੱਕ ਮੇਰੀ।
ਫਿਰ ਇਹ ਆਪ ਦੱਸ ਕਹਿੰਦੀ ਆ ਮੈਂ ਜੂਬੀ ਨੇ ਖਾ ਲਿਆ ਅੰਦਰ ਬਹਿ ਕੇ ਗਈ।
ਫੇਰ ਦੂਗਾ ਧਰਤੀ ਪਰ ਗਿਰ ਜੂ।
ਆ ਦੇਖ ਲੈ, ਫੜ ਅਬੂ, ਲੈ ਆ ਦੇਖ
ਉਹ ਕਾਹਨੂੰ?
ਕੋਈ ਨਹੀਂ ਲੰਦਾ ਇਹ।
ਅਬੂ, ਲੈ
ਉਹ ਤੂੰ ਬਾਬਾ ਰੇ ਬਾਬਾ ਖਰਾਬ ਕਰੇਂਗੇ।
ਗੱਬੇ ਤੇ ਮੋਗਾ ਕੱਢ ਦੂ।
ਅਬੂ, ਲੈ, ਆ ਜਾ, ਆ ਜਾ, ਭੱਜਿਆ, ਆ ਜਾ, ਆ ਜਾ, ਆ ਜਾ।
ਉਹ ਆ ਗਿਆ, ਆ ਗਿਆ, ਆ ਗਿਆ। ਬਹਿ ਜਾ ਗੱਬੇ।
ਤੂੰ ਹਟਦਾ ਨਹੀਂ, ਇਹ ਕੰਮ ਕਰ ਸਾਲ।
ਲੈ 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 ਝੂਟੇ।
ਜੀ ਕਰਨੀ ਆ ਹੁਣ ਪਕੌੜਿਆਂ ਦੀ ਤਿਆਰੀ ਤੇ ਅਬੂ ਦੀ ਨਿਗਾਹ ਨਾ ਮੇਰੇ ਕੀ ਨਹੀਂ ਹੈ ਵੀ ਮੰਮਾ ਬਾਹਰ ਜਾ ਰਹੀ ਹੈ, ਬ੍ਰੈਡਾਂ ਦੇ ਨਾਲ ਪਕੌੜੇ ਵੀ ਬਣਾਉਣੇ ਆ। ਮੇਰੀ ਦਰਾਣੀ ਅੱਗੇ ਤੋਂ ਅੱਗੇ ਵਧੀ ਜਾ ਰਹੀ ਹੈ। ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਰਹਿਣ ਦੇ, ਕੀ ਕਰਨਾ ਇੰਨਾ ਹਾਰ ਬਣਾ ਕੇ, ਪਰ ਹਟ ਨਹੀਂ ਰਹੀ ਹੈਗੀ। ਕਹਿੰਦੀ ਨਹੀਂ ਬਣਾਉਣੇ ਆ, ਕਹਿੰਦੀ ਮੇਰੇ ਬ੍ਰਦਰ ਨੇ ਆਉਣਾ, ਮੈਂ ਪਕੌੜੇ ਬਣਾਉਣੇ ਆ, ਬ੍ਰੈਡ ਪਕੌੜੇ ਬਣਾਉਣੇ। ਉਹ ਆ ਗਈ ਡੋਂਗਾ ਚੱਕ ਕੇ, ਹੁਣ ਡੋਂਗਾ ਭਰ ਕੇ ਲੈ ਕੇ ਆਊਗੀ, ਬੋਈਆ ਭਰਾ ਲੂਗੀ। ਖਾਣੇ ਸਾਰੇ ਜਿਹੜੇ ਸ਼ਾਮ ਨੂੰ ਪਿੱਛੇ ਤੇ ਰਹਿਣਗੇ ਉਹਨਾਂ ਨੂੰ ਖਾਣੇ ਪੈਣੇ। ਆ ਜਾ ਚੱਲੀਏ, ਚਲੋ ਚੱਲੀਏ। ਆ ਗੇਟ ਲਾ ਦੀ, ਆ ਗੇਟ ਲਾ ਦੇ ਪਿੱਛੇ। ਚੱਲ ਚੱਲੀਏ। ਓਏ ਖੜਾ ਦੇ ਉੱਥੇ, ਖੜਾ ਦੇ। ਆਬੂ ਫਿਰ ਰਿਹਾ ਇੱਥੇ। ਮੈਂ ਕਿਹਾ ਤਾਂ ਚੱਲ ਚੱਲੀਏ, ਇਹਨੂੰ ਲੁਕੋ ਕੇ ਜਾਣਾ ਤਾਂ। ਮੈਂ ਮੂਹਰੇ ਆ ਕੇ ਖੜ ਗਈ ਹੁਣ। ਮੈਂ ਪਹਿਲਾਂ ਇਹਨੂੰ
ਇਹ ਨਾਲੇ ਆਣਾ ਪਿਆਰਾ ਉਹਦੇ ਬਰੀਕ ਦੇ ਪੁੱਤ ਵੀ ਖੜੀ ਆ ਕੋਲ।
ਆ ਨਾਲੇ ਆਂਦਾ ਇਹ ਵੀ। ਆ ਚੱਲ ਓਏ, ਹੱਥ ਨਾ ਪਾ।
ਸਿੰਗਰੀ ਤੋੜਨਾ ਟਾਈਮ ਨਹੀਂ ਹੈਗਾ ਮੇਰੇ ਕੋਲ। ਮੈਂ ਤਾਂ ਹਰਜਿੰਦਰ ਦੇ ਸਾਰੇ ਕੱਪੜੇ ਪ੍ਰੈਸ ਕਰ ਲਏ ਹੁਣ ਫਿਰ ਤਿੰਨ ਵਜੇ ਬਣਾ ਦੂੰ।
ਆਏ ਹਾਏ ਆਏ ਹਾਏ,
ਉਹ ਤਾਂ ਛੇ ਵਜੇ ਬੰਦ ਵੀ ਤਾਂ ਬੰਦ ਜਾਏਂਗੇ।
ਤਾਰ ਲੱਗੀ ਵੀ ਐ, ਤਾਰ ਤੇ ਬਚਾ ਬਚਾ ਕਰਕੇ ਨਿਕਲਣਾ ਪੈਂਦਾ ਸਾਨੂੰ। ਆਏ ਹਾਏ, ਇੱਕ ਇਹ ਮੁੰਡੇ ਦੇ ਹਾਲਾਤ ਹਾਲਾਤ ਇਹ ਮੁੰਡੇ ਦੇ ਹਾਲਾਤ ਮਾੜੇ ਐ।
ਹੁਣ ਤਾਂ ਰਾਤ ਨੂੰ ਹੀ ਵਗ ਜਾਊਂ। ਕੇ ਰਾਤ ਨੂੰ ਆ ਫਿਰ ਛੇ ਵਜੇ ਵਗ ਜਾਏਗੀ, ਡਿੰਗ ਪਰ ਤਾਂ ਰਸਤਾ।
ਮੈਂ ਇਹਨੂੰ ਛੱਤੀ ਵਾਰ ਤਾਂ ਕਹਿ ਲਿਆ ਵੀ ਚਾਹੇ ਰਾਤ ਨੂੰ ਵਗ ਜੀ।
ਛੇ ਵਜੇ ਜਾਉਂਗੇ ਤਾਂ ਵਗ ਜਾਉਂਗੇ।
ਇਹ ਕਿਹੜਾ ਹਟਦੀ ਆ? ਆ ਫਾਦਰ ਸਾਹਿਬ ਵੀ ਤੋੜ ਲਫਾ ਕਿਹੜਾ ਰੁਕਦੀ ਐ, ਰੇਲ ਗੱਡੀ ਵਾਂਗੂ ਜਾਂਦੀ ਐ।
ਪਿੱਛੇ ਕੇ ਤੋੜਨਾ ਮੈਂ?
ਹੈ
ਅੱਛਾ, ਪਾਲਕ।
ਪਾਲਕ ਤੇ ਉਹ ਧਨੀਆ।
ਚਲੋ ਚਿੰਨੀ ਆਣਗੀਆਂ, ਜਲਦੀ ਜਲਦੀ ਮਿੱਠਾ ਖਾਵਾਂ। ਮੈਨੂੰ ਕੇਕ ਦੀ ਬਰਫੀ ਹੋ ਗਈ
ਤਾਂ ਦੋ ਕਹਿ ਰਿਹਾ ਤਾਂ ਹੋਰ ਵੀ ਕਹਿ ਰਿਹਾ ਤਾਂ ਹੁਣ ਮੈਂ ਹੋਰ ਮੰਗਾ।
ਹੈ। ਹੋਰ ਫਿਰ ਕਹਿ ਦਿੰਦੇ ਹੋਰ ਕੁਛ।
ਨਾਲੇ ਕਹਿੰਦੀ ਮੇਰਾ ਮਿੱਠਾ ਬੰਦ ਕਰਿਆ ਹੋਇਆ ਹੈ।
ਲੈ ਕਿਉਂ ਐ ਪਕੌੜੇ, ਐ ਤਾਂ ਪਕੌੜੇ ਵੀ।
ਓਏ ਉਰੇ ਸਾਈਕਲ ਹੀ ਉਰੇ ਲਿਆਏਗਾ ਹੈ।
ਓਏ ਮੋੜ ਗਿਆ।
ਉਹਦੀ ਸਾਈਕਲ ਹੀ ਲਿਆਇਆ। ਉਰੇ ਚੱਕ ਕੇ ਲੈ ਜਾਊ ਕੋਈ, ਖੜਾ ਕੇ ਆ ਕਰੇ।
ਤੈਨੂੰ ਤੈਨੂੰ ਲਾਸਟ ਵਾਰ ਕਿਹਾ ਘਰੇ ਰੱਖ ਆ।
ਉਰੇ ਸਾਈਕਲ ਹੀ ਬਣੂਗੀ।
ਅਸੀਂ ਲੱਗੇ ਆ ਹੁਣ ਬਿਮਾਰਾਂ ਦਾ ਖਾਣਾ ਬਣਾਉਣ,
ਬਿਮਾਰਾਂ ਦਾ
ਖਾਣੇ ਬਣਾਉਣ ਦੀ ਤਿਆਰੀ ਕਰਨ ਲੱਗੇ ਆ।
ਦੁਬਾਰਾ ਦਾ ਖਾਣਾ
ਪਾਲਕ
ਖਿਚੜੀ ਹੁੰਦਾ ਹੈ, ਖਿਚੜੀ।
ਪਕੌੜੇ।
ਪਾਣੀ ਨਹੀਂ ਬੰਦ ਕਰਿਆ। ਆਹ
ਕੌਣ?
ਕੋਈ ਨੀ। ਆ ਗੰਦਾ ਪਾਣੀ ਆ ਰਿਹਾ ਨਾਲੇ ਚ,
ਆਹ ਮੈਂ ਉਹੀ ਤਾਂ ਕਹਿ ਰਿਹਾ, ਪਾਣੀ ਨਹੀਂ ਬੰਦ ਕਰਿਆ। ਮੈਂ ਕਿਹਾ ਨੱਕਾ ਨਹੀਂ ਬੰਦ ਕਰਿਆ ਵਾ ਸੱਤ ਇਹਨਾਂ ਨੇ
ਕਿਹੜਾ ਕਿਹੜਾ ਆ? ਕਿਹੜਾ ਬਣੀ ਆ?
ਗੰਦਾ ਜਿਹਾ ਪਾਣੀ ਆ ਰਿਹਾ।
ਓਏ
ਹੁਣ ਅਸੀਂ ਆਹ ਬਣਾ ਆਹ ਕਰ ਲਈਏ, ਪਾਲਕ ਤੋੜ ਲਈਏ ਇੱਕ ਦੀ।
ਮੈਂ ਜੇ ਪੈਣ ਲੱਗੇ ਪੋਹਾ ਬਣਾ ਦੂੰਗੀ।
ਨਾ ਪੋਹਾ ਕਿੱਥੇ, ਪੋਹਾ ਮੀਨਸ ਗੋਹਾ।
ਓਏ ਓਏ
ਉਹ ਦੇਖੀ, ਉਹ ਦੇਖੀ, ਉਹ ਲੱਛਣ ਮਾਂ ਦਾ ਪੱਲਾ ਫੜੀ ਜਾ ਰਿਹਾ ਪਿੱਛੇ ਪਿੱਛੇ।
ਚੱਪਲਾਂ ਨਾ ਛੱਡ ਦੇ।
ਪਾਲਕ।
ਇਹਦੇ ਪਰ ਬਸ ਫੇਰ ਨਾ ਸਤਾਰੇ ਪ੍ਰੈਸ ਨੂੰ ਲੱਗ ਜਾਣੇ।
ਹੈਂ ਬੰਦ ਕਰਕੇ ਫੇਰ ਰਹੀ ਹਾਂ, ਬਲ ਤਾਂ ਪੈ ਲੈਂਦੇ।
ਹੂੰ ਲੋ ਜੀ, ਮੇਰੀ ਦਰਾਣੀ ਆਪਣੀ ਤਿਆਰੀ ਪੂਰੀ ਸ਼ੋਰ ਜੋਰਾਂ ਸ਼ੋਰਾਂ ਨਾਲ ਕਰਨ ਲੱਗੀ ਹੋਈ ਆ।
ਐ ਤਾਂ ਹੈ ਨੀ ਕੋਈ ਕੰਮ ਕਰਾ ਦੇ ਨਾਲ, ਵਿਹਲੇ ਫਿਰ ਵਿਹਲੇ ਫਿਰ ਰਹੇ ਮੈਂ ਇਹ
ਪੇਕ ਪੇਕੇ ਜਾਣ ਦੀ ਤਿਆਰੀ। ਜਿਹਨੂੰ ਪੇਕੇ ਜਾਣ ਦਾ ਚਾਅ, ਉਹ ਕੰਮ ਖੁਦ ਕਰੋ।
ਖੁਦ ਕਰੋ। ਲੈ ਮੈਂ ਪਹਿਲਾਂ ਕਹਿ ਕੇ ਗਈ ਸੀ ਵੀ ਸ਼ਰਟਾਂ ਉਹ ਕਰਾ ਦੋ।
ਜਿਹਨੂੰ ਪੇ ਜਿਹਨੂੰ ਪੇਕੇ ਜਾਣ ਦਾ ਚਾਅ, ਲੈ ਇੱਕ ਵਾਰ ਸੁਣਾਵਾ ਜਾਂ ਸੁਣਾ ਗਈ, ਮੁੜ ਕੇ ਕਿਹਾ ਨਹੀਂ ਹੈਗਾ।
ਲੈ ਇੱਕ ਵਾਰੀ ਕਹਿੰਦਾ ਹੁੰਦਾ ਫਿਰ ਅਗਲਾ।
ਹੁਣ ਜਾਣ ਕੇ ਕਹਿ ਰਹੀ ਹੈ ਵੀਡੀਓ 'ਚ, ਕਹਿੰਦੀ ਮੈਂ ਇੱਕ ਵਾਰੀ ਕਿਹਾ ਏ ਹੈ।
ਮੈਂ ਬਲੌਗ 'ਚ ਹੁਣ ਜਾਣ ਕੇ ਕਹੂੰਗੀ, ਬਲੌਗ 'ਚ ਜਾਣ ਕੇ ਕਹੂੰਗੀ।
ਹਾਂ, ਇੱਕ ਵਾਰ ਉਹ ਤੇ ਬਾਅਦ ਪਾਰਲਰ ਵਾਲੀ ਆ ਗਈ ਆਪਣਾ। ਉਹ ਸੋਫਿਆਂ ਤੇ ਪਿਆ ਲਿਫਾਫਾ। ਮੈਂ ਕਹਿ ਰਹੀ ਸੀ ਜੇ ਕੰਮ ਜ਼ਿਆਦੇ ਹੈ, ਹਾਂ ਜੇ ਕੰਮ ਜ਼ਿਆਦੇ ਹੈ ਤਾਂ ਕੋਈ ਗੱਲ ਨਹੀਂ, ਮੈਂ ਬ੍ਰੈਡ ਬਣਾਈ ਜਾਊਂਗੀ, ਤੂੰ ਫੜਾਈ ਜਾਈਂ। ਮੈਂ ਪਕੌੜੇ ਬ੍ਰੈਡ ਬਣਾਈ ਜਾਊਂਗੀ, ਤੂੰ ਫੜਾਈ ਜਾਈਂ।
ਜਦੀ ਉਹ ਤਾਂ ਸ਼ਾਮ ਨੂੰ ਆਉਣਗੇ ਛੇ ਵਜੇ ਤੋਂ ਬਾਅਦ।
ਹਾਏ ਹਾਏ,
ਮੰਮੀ ਨੇ ਆਪ ਤਾਂ ਕਹਿ ਕਹਿੰਦੇ ਜੇ ਰਾਤ ਨੂੰ ਵਗ ਜਾ, ਫਿਰ ਮੈਂ ਕਿਹਾ ਰਾਤ ਨੂੰ ਹੀ ਆ ਜਾਓ।
ਫਿਰ ਬ੍ਰੈਡ ਭਲਾ ਜੇ ਪਹਿਲਾਂ ਹੀ ਖਤਮ ਹੋ ਗਏ, ਤੈਨੂੰ ਪਤਾ ਨਾਲੇ ਖਾਨਦਾਨੀ ਬਿਮਾਰੀ, ਖਾਨਦਾਨੀ ਖਾਨਦਾਨੀ ਬਿਮਾਰੀ ਕਾ
ਲੈ ਮੈਂ ਆਪਾਂ ਖਾ ਟਾਈਮ ਤੇ ਬਣਾਵਾਂਗੇ, ਟਾਈਮ ਤੇ, ਟਾਈਮ ਦਾ ਟਾਈਮ ਤੇ ਬਣਾਵਾਂਗੇ ਬ੍ਰੈਡ।
ਕੀ ਟਾਈਮ ਤੇ। ਠੀਕ ਹੈ, ਫਿਰ ਉਹ ਚੱਲ ਠੀਕ ਹੈ, ਫਿਰ ਟਾਈਮ ਤੇ ਹੀ ਬਣਾਵਾਂਗੇ।
ਫੁੱਲ ਧਰ ਦੋ ਫਿਰ ਨਾ, ਆਬੂ ਨੂੰ ਠਾਲ ਕੇ ਦੁੱਧ ਪਿਲਾ ਦਿਓ ਨੇ ਤੁਸੀਂ।
ਦਾਲ ਕਰਨੀ ਪੈਣੀ, ਫਿਰ ਦਾਲ ਬਣਾਉਣੀ ਪੈਣੀ, ਰੋਟੀ
ਨਾ ਨਾ, ਐ ਤਾਂ ਬਣਾ ਲਾਂਗੇ ਆਪਾਂ ਸੱਜਰੇ ਹੀ ਪੰਜ ਵਜੇ।
ਬਣਾ ਲਾਂਗੇ।
ਹਾਂ, ਪਕੌੜੇ ਵੀ ਤਾਂ ਬਣਾਉਣੇ ਨੇ।
ਉਹ ਸੌਸ ਬਣਾਉਣੀ ਹੈ, ਇਮਲੀ ਦੀ ਸੌਸ ਬਣਾਉਣੀ ਹੈ।
ਹਾਂ, ਪਹਿਲਾਂ ਤੁਸੀਂ ਮੇਰੇ ਆਹ ਕੰਮ ਕਰ ਦਿਓ, ਆਬੂ ਨੂੰ ਠਾਲ ਕੇ ਦੁੱਧ ਪਿਲਾ ਦਿਓ।
ਕੀ? ਹਾਂ, ਉਹ ਤਾਂ ਮੈਂ ਪਿਲਾ ਦਾਂਦੀ, ਫਿਰ ਮੈਂ ਬਾਅਦ ਚ ਭਾਂਡੇ ਮਾਂਜਾਂਗੀ।
ਫਿਰ ਆਲੂਆਂ ਦੀ ਉਹ ਤਿਆਰ ਕਰ ਦਿਓ ਪਿੱਠੀ।
ਕੀ ਪਿੱਠੀ?
ਉਹ ਤਾਂ ਬਹੁਤ ਆਲੂ ਵਾਲੇ ਬ੍ਰੈਡ ਤਾਂ ਬਹੁਤ ਫੁੱਲ ਜਾਣਗੇ, ਦੇਖਿਓ ਅੱਡਾ ਭਰ ਜੂਗਾ ਉਹ, ਕਿਉਂਕਿ ਉਹ ਹੈਵੀ ਵੀ ਹੁੰਦੇ ਨੇ ਤੇ ਖਾਏ ਵੀ ਨਹੀਂ ਜਾਂਦੇ।
ਉਹ ਆਲੂ ਆਲੂ ਵਾਲੇ ਬ੍ਰੈਡ ਪਾਉਣੇ ਆ। ਹਾਂ ਹਾਂ ਹਾਂ, ਉਹੀ ਬਣਾਉਣੇ। ਹਾਂ, ਦੋ ਦੋ ਖਾਸੇ ਮੋਟੇ ਮੋਟੇ ਬਣਾ ਲਾਂਗੇ ਆਲੂ ਭਰ ਭਰ ਕੇ, ਹਨਾ, ਜਿਵੇਂ ਜਿਵੇਂ ਚੰਨੋ ਦੇ ਬ੍ਰੈਡ ਹੁੰਦੇ ਆ।
ਜਿੱਦਣ ਅਸੀਂ ਉਦਣ ਦੇਖੋ ਅੱਧਾ ਪੈਕਟ ਤਾ ਜਿੱਦਣ ਤੁਸੀਂ, ਹਾਂ, ਜਿੱਦਣ ਤੁਸੀਂ ਉੱਥੇ ਬਾਰਨ ਗਏ ਤੇ ਬਾਰਨ ਗਏ ਤੇ ਜਿੱਦਣ ਤੁਸੀਂ ਅੱਧਾ ਪੈਕਟ ਤਾਂ ਉਹ ਫੇਰ ਵੀ ਪੰਜ ਵੱਜ ਗਏ ਤੁਹਾਡੇ ਵਾਸਤੇ।
ਆਪਾਂ ਉਹ 'ਚ ਆਪਾਂ ਉਹ 'ਚ ਬੇਕਿੰਗ ਪਾਊਡਰ ਪਾਵਾਂਗੇ, ਬੇਕ ਬੇਕਿੰਗ ਪਾਊਡਰ ਤੇ ਫੁੱਲਦੇ ਨੇ ਉਹ।
ਮੈਂ ਪਾਇਆ ਤਾਂ ਉਦਣ ਫੁੱਲੇ ਪਏ ਤੇ ਉਦਣ,
ਹਾਂ, ਮੈਂ ਦੇਖਿਆ।
ਤਾਂ ਹੀ ਮੈਂ ਵੱਡਾ ਇੱਕ ਪੈਕਟ ਮੰਗਾ ਲਿਆ, ਕੁਝ ਪਾਲਕ ਦੇ ਪਕੌੜੇ ਹੋ ਜਾਣਗੇ, ਫਿਰ ਵੱਡਾ ਪੈਕਟ ਆ।
ਹੂੰ ਹੂੰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਧਰ ਪਿੱਛੇ ਬੈਠਾ ਯੂਵੀ ਤੇ ਇਹ ਆ ਗਿਆ ਸਕੂਲ ਤੋਂ। ਹੁਣ ਇਹ ਆਪਾਂ ਵਲੌਗ ਨਾ ਸਟਾਰਟ ਦੋ ਦਿਨਾਂ ਬਾਅਦ ਕਰ ਰਹੇ ਹਾਂ। ਉਸ ਦਿਨ ਮੈਂ ਅੱਧਾ ਵਲੌਗ ਵਿੱਚ, ਮਤਲਬ ਵੀ ਅੱਧਾ ਵਲੌਗ ਬਣਾ ਲਿਆ ਸੀਗਾ, ਜਿਹੜਾ ਹੁਣ ਪਿੱਛੇ ਇਹ ਤੋਂ ਪਿੱਛੇ ਕਲਿੱਪ ਆਈ ਹੈ ਸਾਰੀ, ਮਤਲਬ ਦੋ ਦਿਨ ਪਹਿਲਾਂ ਦੀ ਆ, ਉਹ ਵਿੱਚੇ ਮੈਂ ਐਡ ਕਰੂੰਗੀ। ਫਿਰ ਅੱਧੇ ਦਿਨ ਦਾ ਵਲੌਗ ਬਣਾਉਂਦੀ ਬਣਾਉਂਦੀ ਨੇ ਵਿੱਚ ਅੱਧੇ ਦਿਨ ਤੋਂ ਬਾਅਦ ਨਹੀਂ ਮੈਂ ਬਣਾ ਸਕੀ ਹੈਗੀ, ਤੇ ਦੋ ਦਿਨਾਂ ਬਾਅਦ ਹੁਣ ਬਣਾ ਰਹੀ ਹਾਂ। ਇਹ ਯੂਵੀ ਆ ਗਿਆ ਸਕੂਲ ਤੋਂ, ਬਸ ਹੁਣ ਇਹਨੇ ਟਿਊਸ਼ਨ ਜਾਣਾ। ਇਹਦੇ ਪੇਪਰ ਦਸ ਤਰੀਕ ਤੇ ਸ਼ੁਰੂ ਹੈ ਨਾ, ਜਿਹੜੇ ਦਸ ਤਰੀਕ ਤੇ ਪਹਿਲਾਂ ਜਿਹੜੇ ਦੂਜੇ ਪੇਪਰ ਕਿਹੜੇ ਹੁੰਦੇ ਨੇ ਉਹ ਦੂਜੇ ਯੂਵੀ? ਮਾਈਨਰ ਮਾਈਨਰ ਜੇ ਪੇਪਰ ਹੁੰਦੇ ਨੇ ਜਿਹੜੇ, ਉਹ ਹੁਣ ਹੋ ਰਹੇ ਨੇ, ਤੇ ਹੁਣ ਜਿਹੜੇ ਬਸ ਉਹ ਦਸ ਤਰੀਕ ਤੇ ਸਟਾਰਟ ਹੋਣੇ ਆ। ਬਸ ਹੁਣ ਇਹਦੀ ਫੁੱਲ ਤਿਆਰੀ ਚੱਲ ਰਹੀ ਹੈ, ਬਾਕੀ ਤਾਂ ਰਿਜ਼ਲਟ ਨੂੰ ਇਹ ਪਤਾ ਲੱਗੂਗਾ ਵੀ ਇਹਨੇ ਕਿਆ ਸਵਾਦ ਆਈ ਹੈ ਪੇਪਰਾਂ 'ਚ। ਲੋ ਜੀ, ਟਾਈਮ ਹੋ ਗਿਆ ਸਾਢੇ ਚਾਰ ਦਾ। ਹੁਣ ਮੈਂ ਧਰਨ ਲੱਗੀ ਆ ਦਾਲ। ਸਾਢੇ ਚਾਰ ਦਾ ਟਾਈਮ ਹੋ ਗਿਆ, ਬਸ ਸਵਾ ਕੁ ਚਾਰ ਹੋ ਗਏ, ਦਸ ਮਿੰਟ ਰਹਿ ਗਏ ਸਾਢੇ ਚਾਰ ਹੋਣ ਨੂੰ। ਹੁਣ ਹੋ ਜਾਣੇ, ਅੱਗ ਬਲਦੀ ਬਲਦੀ ਰਹੀ। ਅੱਜ ਬਣਾਉਣੀ ਹੈ ਮੂੰਗੀ ਛੋਲਿਆਂ ਦੀ ਦਾਲ। ਲੋ ਜੀ, ਹਵਾ ਨਾ ਇੰਨੀ ਚੱਲ ਰਹੀ ਹੈ, ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ। ਰੋਟੀ ਦਾ ਤਾਂ ਪਤਾ ਨਹੀਂ, ਸਵੇਰ ਦੀ ਰੋਟੀ ਵੀ ਅੱਜ ਅੰਦਰੇ ਲਾਈ ਆ। ਹਵਾ ਇੰਨੀ ਜ਼ਿਆਦਾ ਚੱਲ ਰਹੀ ਤੀ ਵੀ ਬਾਹਰ ਨਾ ਫਿਰ ਜਦ ਹਵਾ ਲੱਗਦੀ ਹੈ ਫਿਰ ਅੱਗ ਇੱਧਰ ਉੱਧਰ ਨੂੰ ਬਹੁਤ ਜ਼ਿਆਦਾ ਉੱਡਦੀ ਆ। ਮਿੱਟੀ ਦਾ ਚਲੋ ਤੂੜੀ ਇੱਧਰ ਉੱਧਰ ਉੱਡਦੀ ਹੋਈ ਹੈ, ਕਿਉਂਕਿ।
ਕਿ ਤੂੜੀ ਇੱਧਰ ਤੇ ਕੱਖ ਇੱਧਰ ਤੇ ਤੂੜੀ ਬਹੁਤ ਆਉਂਦੀ ਹੈ, ਪਰ ਜਦ ਅੱਗ ਉੱਡਦੀ ਹੈ ਨਾ ਫਿਰ ਚੁੱਲ੍ਹੇ ਕੋਲ ਜਦ ਕੰਮ ਕਰਦੇ ਹੁੰਦੇ ਆ, ਹਵਾ ਇੰਨੀ ਤੇਜ਼ ਹੋਵੇ, ਅੱਗ ਉੱਡਦੇ, ਫਿਰ ਡਰ ਜਿਹਾ ਲੱਗਦਾ ਏ। ਤਾਂ ਕਰਕੇ ਫਿਰ ਰੋਟੀ ਤਾਂ ਮੈਂ ਸਵੇਰ ਦੀ ਅੰਦਰ ਲਾਈ ਅੱਜ। ਹੁਣ ਸ਼ਾਮ ਨੂੰ ਜੇ ਦੇਖਦੇ ਜੇ ਹਵਾ ਦਬ ਗਈ ਤਾਂ ਠੀਕ ਹੈ, ਜੇ ਨਹੀਂ ਦਬੀ ਤਾਂ ਤਾਂ ਫਿਰ ਅੰਦਰੇ ਲਾਵਾਂਗੇ ਰੋਟੀ ਫਿਰ, ਕਿਉਂਕਿ ਮੈਨੂੰ ਹਵਾ ਹਵਾ 'ਚ ਨਾ ਹਜੇ ਮੀਂਹ ਪੈਂਦਾ ਹੋਵੇ ਤਾਂ ਕੋਈ ਚੱਕਰ ਨਹੀਂ, ਅੰਦਰ ਵਾਲੇ ਚੁੱਲ੍ਹੇ 'ਤੇ ਲਾ ਹੋ ਜਾਂਦੀ ਹੈ ਹਨਾ, ਬਸ ਹਵਾ ਨਹੀਂ ਹੋਣੀ ਚਾਹੀਦੀ। ਹਵਾ ਹੈ ਨਾ ਜਿਹੜੀ ਉਹ ਕੰਮ ਸਾਰਾ ਖਰਾਬ ਕਰ ਦਿੰਦੀ ਆ। ਤੇ ਲੋ ਜੀ, ਹੁਣ ਮੈਂ ਧਰਤੀ ਦਾਲ, ਥੋੜ੍ਹਾ ਜਿਹਾ ਪਾਣੀ ਹੋਰ ਪਾਉਂਗੀ ਕਿਉਂਕਿ ਰਿੱਝੂਗੀ ਹਜੇ। ਲੋ ਜੀ, ਟਾਈਮ ਹੋ ਗਿਆ ਛੇ ਵੱਜ ਗਏ ਤੇ ਹੁਣ ਲੱਗਿਆ ਰੋਟੀ ਲਾਣ। ਹਵਾ ਵੀ ਹੁਣ ਬੰਦ ਹੋ ਗਈ, ਪਹਿਲਾਂ ਸਵੇਰ ਦੀ ਹਵਾ ਚੱਲ ਰਹੀ ਸੀ।
ਹਵਾ ਬੰਦ ਹੋ ਗਈ, ਇੰਨੀ ਹਵਾ ਚੱਲ ਰਹੀ ਹੈ ਤੇ ਹਵਾ ਨਾ
ਤੇ ਦਾਲ ਵੀ ਬਣ ਗਈ। ਆ ਸਵੇਰ ਦੇ ਆਲੂ ਉਬਾਲੇ ਆ ਕਿਉਂਕਿ ਸਵੇਰੇ ਕਰਨੀ ਆਲੂ ਮਟਰ ਦੀ ਸਬਜ਼ੀ। ਫਿਰ ਆਲੂ ਹੁਣੇ ਬਾਲ ਕੇ ਦਿੱਤਾ ਵਾ, ਹੁਣੇ ਬਾਲ ਕੇ ਧਰ ਲਏ, ਫਿਰ ਸਵੇਰੇ ਸਾਜਰੇ ਸਬਜ਼ੀ ਧਰਨੀ ਹੁੰਦੀ ਹੈ, ਫਿਰ ਆਲੂ ਉਬਲਦੇ ਨਹੀਂ ਹੈਗੇ। ਉਬਾਲੇ ਹੋਏ ਆਲੂਆਂ ਦੀ ਸਬਜ਼ੀ ਜ਼ਿਆਦਾ ਵਧੀਆ ਬਣਦੀ ਹੈ ਆਲੂ ਮਟਰਾਂ ਦੀ।
ਉਹ ਟਮਾਟਰ ਦੋਏ ਪਾ ਲੈ ਜਿਹੜੇ ਬਾਟੀ ਚ ਤੇ ਨਾ ਮੈਂ ਕਹਿੰਦੀ ਦੋਏ ਪਾ ਲੈ, ਉਹ ਫਿਰ ਆਪ ਨੂੰ ਦੋ ਰੋਟ ਕਰਕੇ ਤੇ ਸਬਜ਼ੀ ਪਾਈ ਜਾਣੀ।
ਮੈਂ ਸਾਰੇ ਹੀ ਪਾਤੇ, ਮੈਨੂੰ ਐ ਫਿਰ ਸਾਰੇ ਹੀ ਪਾਉਣੇ ਆ।
ਮੈਂ ਕਰਕੇ
ਬਸ ਹੁਣ ਹਨੇਰਾ ਹੋਣ ਵਾਲਾ ਏ। ਹੁਣ ਤਾਂ ਅੱਗੇ ਅੱਗੇ ਸਾਢੇ ਪੰਜ ਛੇ, ਥੋੜ੍ਹੀ ਜਿਹੀ ਲੇਟ ਏ ਰੋਟੀ, ਜਿਵੇਂ ਸਾਢੇ ਕੁ ਛੇ ਰੋਟੀ ਲੱਗਿਆ ਕਰਾਂਗੇ। ਹੌਲੀ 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 ਹੋਰ ਬੜੇ ਦਿਨ ਹੋ ਜਾਣੇ।
ਸੱਤ ਵਜੇ ਤੱਕ ਹਨੇਰਾ ਹੁੰਦਾ ਹੁਣ।
ਬਸ ਉਹ ਸੱਤ ਵਜੇ ਤਾਂ ਹੁਣ ਦਿਨ ਖੜਿਆ ਕਰੂਗਾ ਅੱਗੇ। ਗਰਮੀਆਂ 'ਚ ਸੱਤ ਵਜੇ ਦਿਨ ਖੜਾ ਹੁੰਦਾ ਹੈ। ਬਸ ਯੂਵੀ ਵੀ ਟਿਊਸ਼ਨ ਤੇ ਆਉਣ ਵਾਲਾ।
ਹੋਰ ਦਿਨ ਸੋ ਰਾਤਾਂ ਸੋਹਣੀਆਂ ਹੋਣ ਰੇੜੀ ਪਰ
ਤੇ ਕਿਹਦੀ ਰੇਹੜੀ ਤੇ?
ਰੇਹੜੀ ਤੇ। ਉਹ ਕੋਈ ਪਿੰਡ ਉਹ ਬੰਦਾ ਸੀ, ਉਹ ਮੋਟਰਸਾਈਕਲ ਵਾਲੀ ਰੇਹੜੀ ਲੈ ਕੇ ਜਾ ਰਿਹਾ ਸੀ।
ਹਾਂ, ਟਿਊਸ਼ਨ ਪਰ ਤੇ ਰੇਹੜੀ ਪਰ ਤੇ ਬਹਿ ਕੇ ਆਇਆ।
ਹਾਂ, ਉੱਥੇ ਗੇਟ ਕੋਲ ਤੇ।
ਹਾਂ, ਸਾਰੇ ਨਿਆਣੇ ਬੈਠ ਕੇ ਆਏ ਹੋਣੇ ਤੇਰੇ ਨਾਲ, ਤਿੰਨ ਚਾਰ ਨਿਆਣੇ ਨੇ।
ਪਿੰਡ ਦੀ ਹੋਣੀ।
ਜਿਹੜਾ ਤਿੰਨ ਦੋ ਤੇ ਉਹ ਇੱਕ ਨਵਰਾਜ ਤੇ ਇੱਕ ਰਵਨੀਤ, ਉਹ ਦੋਨੋਂ ਤੇ ਮੈਂ।
ਹਾਂ, ਅੱਛਾ, ਹਾਂ, ਰੇਹੜੀ ਤੇ ਬਹਿ ਕੇ ਆਏ ਆ। ਚੱਲ ਫਰੀ ਸਵਾਰੀ ਆ ਗਈ, ਨਾ ਕੋਈ ਤੇਲ ਦਾ ਖਰਚਾ।
ਪਿੰਡ ਦਾ ਹੋਣਾ।
ਇੱਥੇ ਨਾ ਮੇਰੀ ਆਵਾਜ਼ ਉਹ ਹੋ ਗਈ ਸੀਗੀ, ਮੈਨੂੰ ਬਾਅਦ 'ਚ ਦੇਖਿਆ ਮੇਰੀ ਆਵਾਜ਼ ਹੀ ਨਹੀਂ ਆਈ ਹੈਗੀ, ਸਾਰੀ ਆਵਾਜ਼ ਰਿਕਾਰਡ ਕੀਤੀ ਹੋਈ ਅਤੇ ਮੈਨੂੰ ਬਾਅਦ 'ਚ ਰਿਕਾਰਡ ਕਰਨੀ ਪਈ। ਅਤੇ ਹੁਣ ਬਸ ਹੁਣ ਲਾਉਣ ਲੱਗ ਨਾ, ਸੋਰੀ, ਹੁਣ ਬਸ ਦੇਣ ਲੱਗੀ ਹਾਂ ਮੈਂ ਰੋਟੀ। ਰੋਟੀ ਨਾ ਅਸੀਂ ਫਿਰ ਚੁੱਲ੍ਹੇ ਵਾਲੀ ਰੋਟੀ ਨਾ ਜਿਹੜੀ ਉਹ ਛੇਤੀ ਸੁੱਕ ਜਾਂਦੀ ਹੈ, ਫਿਰ ਤਾਂ ਕਰਕੇ ਨਾਲ ਦੀ ਨਾਲ ਬਣਾ ਕੇ ਫਿਰ ਨਾਲ ਦੀ ਨਾਲ ਦੇ ਦਿੰਦੇ ਹਾਂ। ਮੈਂ ਇੱਥੇ ਦਿਖਾ ਰਹੀ ਸੀਗੀ ਵੀ ਬਣਾਉਂਦੇ ਬਣਾਉਂਦੇ ਦੇਖੋ ਹਨੇਰਾ ਹੋ ਗਿਆ, ਅਤੇ ਹੁਣ ਅਸੀਂ ਨਾਲ ਦੀ ਨਾਲ ਹੁਣ ਮੈਂ ਰੋਟੀ ਪਾ ਕੇ ਦੇ ਰਹੀ ਹਾਂ ਕਿਉਂਕਿ ਗਰਮ ਗਰਮ ਹੀ ਸਵਾਦ ਲੱਗਦੀ ਆ।
ਚੁ ਗੈਸ ਦੀ ਰੋਟੀ ਤਾਂ ਐਂ ਜੇ ਗੈਸ 'ਤੇ ਲਾਣੀ ਹੁੰਦੀ ਹੈ, ਨਾਲ ਦੀ ਨਾਲ ਬਣਾ ਬਣਾ ਕੇ ਨਾਲ ਦੀ ਨਾਲ ਦੇਈ ਜਾਂਦੇ ਆ। ਫਿਰ ਚੁੱਲ੍ਹੇ ਦੀ ਜਿਹੜੀ ਆ ਉਹ ਸੁੱਕ ਜਾਂਦੀ ਆ, ਪਤਾ ਨਹੀਂ ਕਾਹਤੇ ਸਾਡੀ ਤਾਂ ਸੁੱਕ ਜਾਂਦੀ ਆ, ਬਾਕੀ ਮੈਨੂੰ ਪਤਾ ਨਹੀਂ ਹੈਗਾ। ਪਰ ਇਸ ਕਰਕੇ ਫਿਰ ਹੁਣ ਫਿਰ ਬੀਬੀ ਨੂੰ ਯੂਵੀ ਹੈ ਜਿਹੜੇ, ਉਹ ਤਾਂ ਸਭ ਤੋਂ ਪਹਿਲਾਂ ਹੀ ਖਾ ਲੈਂਦੇ ਨੇ। ਜੇ ਥੋੜ੍ਹਾ ਲੇਟ ਵੀ ਕਰ ਦਿੰਦੇ ਨੇ, ਬੀਬੀ ਵਰਗੀ ਕਈ ਵਾਰ ਕਹਿ ਦਿੰਦੀ ਹੈ ਵੀ ਚਲੋ ਵੀ ਮੈਂ ਠਹਿਰ ਕੇ ਖਾ ਲੂੰਗੀ, ਫਿਰ ਮੈਂ ਜਾਂ ਯੂਵੀ, ਮੈਂ ਖਾ ਲੈਂਦੀ ਹੈ ਅਤੇ ਯੂਵੀ ਨੂੰ ਦੇ ਦਿੰਦੀ ਹੈ। ਬਸ ਹੁਣ ਮੈਂ ਦੇਣ ਲੱਗੀ ਰੋਟੀ। ਲੋ ਜੀ, ਯੂਵੀ ਦੀ ਦਾਲ 'ਚ ਪਾਇਆ ਦੇਸੀ ਘੀ, ਕਿਉਂਕਿ ਨਾ ਹੁਣ ਗਰਮੀ ਗਰਮੀ ਦੇਸੀ ਘੀ ਮੱਖਣੀ ਮੱਖਣੀ ਨਾ ਹੁਣ ਘੱਟ ਹੋਇਆ ਕਰੂਗੀ, ਕਿਉਂਕਿ ਦੁੱਧ ਘੱਟ ਹੁੰਦਾ ਏ, ਤਾਂ ਦੇਸੀ ਘੀ ਪਾ ਦਿਆ ਕਰਨਾ। ਲਓ ਜੀ, ਹੁਣ ਦੇ ਦਈਏ ਰੋਟੀ। ਦੇਖੀ
ਹੈਂ।
ਆਵਾਜ਼ ਤੱਕ ਜਾਂਦੀ। ਲੋ ਜੀ, ਅਸੀਂ ਰੋਟੀ ਪਾਣੀ ਖਾ ਲਿਆ ਤੇ ਕੰਮ ਭਾਂਡੇ ਭੁੰਡੇ ਨਿਬੇੜਤੇ, ਕਿਉਂਕਿ ਅੱਜ ਨਾ ਹੁਣ ਮੈਂ ਛੇਤੀ ਬਸ ਪੈ ਜਾਣਾ। ਬੀਬੀ ਦਾ ਬਿਸਤਰਾ ਲੱਗੀ ਆ ਵਿਛਾਉਣ, ਕਿਉਂਕਿ ਸਵੇਰੇ ਫੇਰ ਅਸੀਂ ਕੱਪੜੇ ਲੈਣ ਜਾਣਾ ਏ। ਮੈਂ ਕੱਲ੍ਹ ਨੂੰ ਜਾਊਂਗੀ ਆਪਣੀ ਮਾਮੀ ਨਾਲ, ਬਾਰਨ ਵਾਲੀ ਮਾਮੀ ਨਾਲ, ਤੇ ਉਹਨਾਂ ਦਾ ਫੋਨ ਆਇਆ ਸੀਗਾ ਵੀ ਉਹਨਾਂ ਨੇ ਵੀ ਕੱਪੜੇ ਲੈਣੇ ਆ ਹਨਾ, ਵੀ ਚੱਲ ਫਿਰ ਵੀ ਮੈਂ ਵੀ ਨਾਲ ਜਾਣਾ ਹੈ। ਫਿਰ ਤਾਂ ਕਰਕੇ ਮੈਂ ਤਾਂ ਆਪਣਾ ਇੱਕ ਸੂਟ ਲਿਆ ਆਈ ਉਸ ਦਿਨ, ਉਹ ਮੈਂ ਵੀ ਦੋ ਤਿੰਨ ਰਾਣੀ ਮਾਸੀ ਦੇ ਲੈਣੇ ਆ, ਉਹਦੇ ਵੀ ਰਹਿ ਗਏ। ਤੇ ਉਦਣ ਜਿਵੇਂ ਤੁਹਾਨੂੰ ਵੀਡੀਓ 'ਚ ਦੱਸਿਆ ਤਾਂ ਵੀ ਅਰਜੈਂਟ ਸਾਨੂੰ ਵਾਪਸ 'ਚ ਜਲਦੀ ਆਉਣਾ ਪਿਆ ਅਚਾਨਕ, ਤਾਂ ਕਰਕੇ ਉਸ ਦਿਨ ਰਹਿ ਤਾਂ ਮੇਰਾ ਸੂਟ ਵੀ ਗਿਆ ਤਾਂ, ਪਰ ਹੁਣ ਮੇਰੇ ਪੈਸੇ ਫਿਰ ਉਹ ਦੂਜੇ ਸੂਟਾਂ 'ਚ ਲੱਗ ਗਏ ਸੀਗੇ, ਤਾਂ ਕਰਕੇ ਨਾ ਮੇਰੇ ਕੋਲ ਇੱਕ ਸੂਟ ਹੀ ਆਇਆ ਮੇਰਾ। ਹੁਣ ਮੇਰੇ ਕੋਲ ਪੈਸੇ ਵੀ ਨਹੀਂ ਹੈਗੇ ਦੁਬਾਰਾ ਇੱਕ ਰਹਿੰਦਾ ਜਿਹੜਾ ਸੂਟ ਉਹਨੂੰ ਲੈਣ ਵਾਸਤੇ। ਚਲ ਕੋਈ ਗੱਲ ਨਹੀਂ, ਜਿਹੜੇ ਹੁਣ ਦੂਜੇ ਮਾਸੀ ਉਹਨਾਂ ਦੇ ਲੈ ਕੇ ਆਣੇ ਆ, ਫਿਰ ਉਹ ਮੈਂ ਹੁਣ ਕੱਲ੍ਹ ਨੂੰ ਉੱਥੇ ਤੇ ਲੈ ਕੇ ਆਉਂਗੀ। ਤੇ ਉੱਥੇ ਨਾ ਸੂਟਾਂ ਦੇ ਰੇਟ ਰੂਟ ਬਹੁਤ ਸਸਤੇ ਆ, ਬਹੁਤ ਠੀਕ ਹੈ, ਰੀਜ਼ਨੇਬਲ ਆ। ਹਜੇ ਉਹਨਾਂ ਦਾ ਸੇਲ ਚੱਲ ਰਹੀ ਹੈ, ਸੇਲ ਤਾਂ ਵੈਸੇ ਹੋਲਸੇਲ 'ਚ ਦਿੰਦੇ ਆ ਹਮੇਸ਼ਾ, ਉਹ ਉਹਨਾਂ ਦੀ ਮਾਰਚ ਦੀ ਸੇਲ ਹੈ ਜਿਹੜੀ ਹਜੇ ਉਹ ਚੱਲ ਰਹੀ ਹੈ, ਤਾਂ ਕਰਕੇ ਫਿਰ ਮੈਂ ਕਿਹਾ ਮਾਰਚ ਦੀ ਸੇਲ ਦੇ ਵਿੱਚ ਵਿੱਚ ਲਿਆਉਂਦੇ ਆ ਕੱਪੜੇ ਸਾਰੇ। ਬਸ ਹੁਣ ਆਪਣਾ ਵੀਡੀਓ ਦਾ ਸਾਰਾ ਕੰਮ ਕਰਨ ਨਿਬੇੜ ਕੇ, ਐਡੀਟਿੰਗ ਦਾ ਵਗੈਰਾ, ਫਿਰ ਹੁਣ ਸਾਜਰੇ ਪੈ ਜਾਣਾ, ਕਿਉਂਕਿ ਫਿਰ ਸਾਜਰੇ ਸਵੇਰੇ ਬੱਸ ਫੜਨੀ ਆ।
ਤੇ
ਜੇ ਹਰਜਿੰਦਰ ਗਿਆ।
ਪੜ੍ਹਨੀ ਹੈ ਸਾਜਰੇ, ਤਾਂ ਕਰਕੇ ਫਿਰ ਹੁਣ ਛੇਤੀ ਵੀਡੀਓ ਦਾ ਕੰਮ ਨਿਬੇੜ ਕੇ ਐਡੀਟਿੰਗ ਕਰਕੇ ਆਪਣਾ ਜਲਦੀ ਸੋਈਏ, ਕਿਉਂਕਿ ਸਿਰ ਨਾ ਅੱਜ ਕੱਲ੍ਹ ਮੇਰਾ ਬਹੁਤ ਜ਼ਿਆਦਾ ਦੁਖਦਾ, ਸਿਰ ਸਿਰ ਦੀ ਬਿਮਾਰੀ ਲੱਗੀ ਪਈ ਆ। ਤੇ ਤਾਂ ਕਰਕੇ ਮੈਂ ਸਾਰਾ ਕੰਮ ਫਟਾਫਟ ਨਿਬੇੜਿਆ, ਕਿਉਂਕਿ ਸਵੇਰੇ ਪੰਜ ਵਜੇ ਉੱਠਣਾ, ਪੰਜ ਵਜੇ ਉੱਠ ਕੇ ਫਿਰ ਝਾੜੂ ਪੋਚਾ ਫਟਾਫਟ ਬੋਲ ਰਹੀ ਹਾਂ, ਝਾੜੂ ਪੋਚਾ ਕਰਨਾ ਏ। ਫਿਰ ਇਹ ਸਾਰਾ ਕੰਮ ਨਿਬੇੜ ਕੇ ਜਾਊਂਗੀ ਨਾ, ਫਿਰ ਦੋਨਾਂ ਕੋਠੀਆਂ ਦਾ ਕੰਮ ਰਹਿ ਜਾਂਦਾ ਹੈ। ਫਿਰ ਇੱਕ 'ਚ ਝਾੜੂ ਪੋਚਾ ਸਾਰਾ ਨਿਬੇੜ ਕੇ ਸਾਜਰੇ ਜਾਊਂਗੀ। ਉਸ ਟਾਈਮ ਰੋਟੀ ਦਾਲ ਸਬਜ਼ੀ ਬਣੀ ਵੀ ਹੁੰਦੀ ਹੈ, ਆਟਾ ਵੀ ਗੁੰਨਿਆ ਹੁੰਦਾ, ਬਸ ਰੋਟੀ ਰੋਟੀ ਰਹਿੰਦੀ ਹੁੰਦੀ ਹੈ। ਝਾੜੂ ਪੋਚਾ ਤਾਂ ਮੈਂ ਸਵੇਰੇ ਸਾਜਰੇ ਉੱਠ ਕੇ ਨਿਬੇੜ ਜਾਣਾ, ਸਾਰਾ ਕੰਮ ਨਿਬੇੜ ਕੇ ਜਾਂਦੀ ਹੁੰਦੀ ਹਾਂ। ਅੱਧ ਵਿਚਾਲੇ ਕੋਈ ਨਹੀਂ, ਇੱਕ ਰੋਟੀ ਰਹਿ ਜਾਂਦੀ ਹੈ ਬਸ। ਯੂਵੀ ਨੂੰ ਵੀ ਤਿਆਰ ਕਰਕੇ ਜਾਂਦੀ ਹੁੰਦੀ ਹਾਂ। ਫਿਰ ਉਹਦੇ ਆਉਣ ਤੇ ਪਹਿਲਾਂ ਪਹਿਲਾਂ ਤਿੰਨ ਚਾਰ ਵਜੇ ਤੱਕ ਅਸੀਂ ਆਰਾਮ ਨਾਲ ਮੁੜ ਆਉਂਦੇ ਹਾਂ, ਕਿਉਂਕਿ ਦਿਨਾਂ 'ਚ ਫਰਕ ਪੈ ਗਿਆ, ਦਿਨ ਵੱਡੇ ਹੋ ਗਏ ਹੈ ਨਾ। ਤੇ ਮਾਮੀ ਉੱਥੇ ਪਹਿਲੀ ਵਾਰ ਚੱਲੇ ਨੇ, ਤਾਂ ਕਰਕੇ ਉਹਨਾਂ ਨੂੰ ਹੁਣ ਪਤਾ ਨਹੀਂ ਕਿੱਦਾਂ ਦੇ ਲੱਗਣਗੇ ਸੂਟ ਹਨਾ। ਪਰ ਸੂਟ ਵਧੀਆ ਹੁੰਦੇ ਨੇ, ਉਹੀ ਸੂਟ ਉੱਥੇ ਬਾਹਰ ਮਹਿੰਗੇ ਦੇ ਦਿੰਦੇ ਨੇ ਦੁਕਾਨਾਂ।
ਪਟਿਆਲੇ।
ਹਾਂ, ਪਟਿਆਲੇ ਚਲੇ ਜਾ, ਕਿਤੇ ਵੀ ਚਲੇ ਜਾ, ਉਹੀ ਸੂਟ ਮਹਿੰਗੇ। ਆਪਾਂ ਦੋ ਪੈਸੇ ਬਚਾਉਣੇ ਹੋਵੇ ਤਾਂ ਉੱਥੇ ਸਭ ਨਾਲੋਂ ਬੈਸਟ ਹੈ ਹਨਾ। ਤੇ ਉੱਥੇ ਨਾ ਹੁਣ ਅੱਗੇ ਹੋਰ ਵੀ ਕੋਟਨ ਦੇ ਹਜੇ ਆਉਣੇ ਆ ਉਹਨਾਂ ਕੋਲੇ। ਮੈਂ ਹਮੇਸ਼ਾ ਅਸੀਂ ਹਮੇਸ਼ਾ ਉੱਥੇ ਕੱਪੜੇ ਲਿਆਉਂਦੇ ਹੁੰਦੇ ਹਾਂ, ਹਰ ਵਾਰੀ ਕਹਿ ਦਿੰਦੇ ਆ ਵੀ ਹੁਣ ਨਹੀਂ ਜਾਂਦੇ, ਦੂਰ ਹੈ, ਬੱਸਾਂ 'ਚ ਕਾਹਨੂੰ ਜਾਣਾ ਹਨਾ, ਪਰ ਫਿਰ ਵੀ ਚਲੇ ਜਾਂਦੇ ਹਾਂ ਉੱਥੇ। ਚਲੋ ਕੋਈ ਗੱਲ ਨਹੀਂ, ਵੀਡੀਓ ਵੀ ਬਣਾ ਲੈਂਦੇ ਹਾਂ ਹਨਾ। ਤੁਹਾਨੂੰ ਕਮੈ ਤੁਹਾਨੂੰ ਹਮੇਸ਼ਾ ਐਡਰੈਸ ਦੇ ਦਈਦਾ ਹੈ ਨਾ, ਐਡਰੈਸ ਸਾਰੇ ਬਾਰ-ਬਾਰ ਪੁੱਛਦੇ ਨੇ, ਐਡਰੈਸ ਮੈਂ ਕਮੈਂਟਾਂ 'ਚ ਦੱਸ ਦਿੰਦੀ ਹਾਂ, ਪਲੀਜ਼ ਚੈੱਕ ਕਰ ਲਿਆ ਕਰੋ। ਤੇ ਬਾਕੀ ਉਹ ਵੀ ਉਹਨਾਂ ਦੇ ਰੇਟ ਸਹੀ ਸਾਨੂੰ ਲੱਗਦੇ ਨੇ ਹਨਾ, ਤੇ ਕੱਪੜਾ ਵੀ ਅਸੀਂ ਦੇਖ ਕੇ ਲਿਆਉਂਦੇ ਹੁੰਦੇ ਹਾਂ ਵੀ ਜ਼ਿਆਦਾ ਖ ਵੀ ਜਲਦੀ ਖਰਾਬ ਵੀ ਨਾ ਹੋ ਜਾਵੇ, ਕਿਉਂਕਿ ਜਿਹੜਾ ਜੇ ਆਪਾਂ ਜਿੰਨਾ ਉਹਨਾਂ 'ਤੇ ਮਤਲਬ ਸਸਤਾ ਕੱਪੜਾ ਲਵਾਂਗੇ ਨਾ, ਜਿੰਨਾ ਜ਼ਿਆਦਾ ਸਸਤਾ ਉਨਾ ਕੱਪੜਾ ਉਹਨਾਂ ਦਾ ਘਟੀਆ ਨਿਕਲ ਜਾਂਦਾ ਹੈ। ਇਸ ਕਰਕੇ ਆਪਾਂ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਵੀ ਕੱਪੜਾ ਵਧੀਆ ਦੇਖ ਕੇ ਲਵੇ, ਕੀ ਹੁੰਦਾ ਸੌ ਡੇਢ ਸੌ ਵੱਧ ਲੱਗ ਜਾਂਦਾ ਹੈ, ਪਰ ਕੱਪੜਾ ਦੇਖ ਕੇ ਲਿਆ ਕਰੋ ਹਨਾ। ਜੇ ਚੀਜ਼ ਕੁਆਲਿਟੀ, ਜੇ ਰੇਟ ਘੱਟ ਹੁੰਦਾ ਨਾ, ਕੁਆਲਿਟੀ ਵੀ ਘਟੀਆ ਹੁੰਦੀ ਆ। ਤੇ ਬਸ ਪਰ ਇਹ ਵੀ ਜੇ ਉੱਥੇ ਆਪਾਂ ਨੂੰ ਤਿੰਨ ਚਾਰ ਸੌ ਦਾ ਸੂਟ, ਜਿਵੇਂ ਸਾਢੇ ਤਿੰਨ ਸੌ ਦਾ ਉੱਥੇ ਕੈਮਰਿਕ ਦਾ ਸੂਟ ਮਿਲ ਜਾਂਦਾ, ਜੇ ਚਾਰ ਸੌ ਦਾ ਮਿਲੇ ਹਨਾ, ਤੇ ਸਾਢੇ ਤਿੰਨ ਸੌ ਵਾਲਾ ਕੈਮਰਿਕ ਦਾ ਵੀ ਉਹਨਾਂ ਦਾ ਵਧੀਆ ਹੁੰਦਾ ਹੈ ਹਨਾ। ਤੇ ਬਾਕੀ ਜੇ ਚਾਰ ਸਾਢੇ ਚਾਰ ਸੌ ਤੱਕ ਮਿਲਦਾ ਏ, ਉਹ ਇੱਥੇ ਆਪਾਂ ਨੂੰ ਪਟਿਆਲੇ 'ਚ ਛੇ ਸੱਤ ਸੌ ਤੱਕ ਮਿਲਦਾ ਏ। ਉਹ ਕੱਪੜਾ ਉਹਨਾਂ ਦਾ ਬਹੁਤ ਵਧੀਆ ਹੁੰਦਾ, ਉਹ ਕਾਫੀ ਟਾਈਮ ਚੱਲ ਜਾਂਦਾ ਏ। ਬਾਕੀ ਵੀਡੀਓ ਅਗਲੀ ਨੈਕਸਟ ਜ਼ਰੂਰ ਦੇਖਿਓ। ਮੈਂ ਕੋਸ਼ਿਸ਼ ਕਰੂੰਗੀ, ਪਿਛਲੀ ਵਾਰ ਭੀੜ ਬਹੁਤ ਜ਼ਿਆਦਾ ਸੀ, ਮੈਂ ਵੀਡੀਓ ਨਹੀਂ ਬਣਾ ਸਕੀ, ਪਰ ਇਸ ਵਾਰ ਪੂਰੀ ਕੋਸ਼ਿਸ਼ ਕਰੂੰਗੀ ਮੈਂ ਵੀਡੀਓ ਬਣਾਉਂਗੀ, ਤਾਂ ਅਗਲੀ ਵੀਡੀਓ ਕੱਪੜਿਆਂ ਦੀ, ਸੂਟਾਂ ਦੀ ਜ਼ਰੂਰ ਦੇਖਿਓ। ਤੇ ਘਰ ਦੀ ਵੀ ਵਿੱਚ ਹੁੰਦੀ ਹੈ, ਫੈਮਿਲੀ ਦੀ ਵੀ ਹੁੰਦੀ ਹੈ, ਤੇ ਵਿੱਚੇ ਕੱਪੜਿਆਂ ਦੀ ਵੀ ਹੁੰਦੀ ਹੈ। ਸਾਰੀ ਵੀ ਉੱਥੇ ਕੱਪੜਿਆਂ ਦੀ ਬਣਾਈ ਨਹੀਂ ਮੇਰੇ ਤੋਂ ਜਾਂਦੀ ਹੈਗੀ, ਜਿੰਨੀ ਕੁ ਹੋ ਸਕੇ ਬਣਾ ਦਿੰਦੀ ਹਾਂ, ਕਿਉਂਕਿ ਹੁਣ ਐ ਨਹੀਂ ਪਤਾ ਵੀ ਐਨੇ ਲਗਾਤਾਰ ਹੋ ਗਏ ਚਾਰ ਪੰਜ ਦਿਨ 'ਚ ਤਾਂ ਸਾਰਾ ਉਹਨਾਂ ਦਾ ਮਤਲਬ ਇੰਨੀ ਭੀੜ ਕਰਕੇ ਸਾਰਾ ਉਹਨਾਂ ਦਾ ਜਿਹੜਾ ਸੂਟਾਂ ਦਾ ਮਾਲ ਹੁੰਦਾ ਸਭ ਖਤਮ ਹੋ ਜਾਂਦਾ ਹੈ, ਸਟੋਕ ਆਊਟ ਹੋ ਜਾਂਦਾ ਹੈ। ਫਿਰ ਦੁਬਾਰਾ ਉਹਨਾਂ ਦੀ ਵੀਡੀਓ ਘੱਟੋ ਘੱਟ ਮਤਲਬ ਪੰਦਰਾਂ ਵੀਹ ਦਿਨ ਬਾਅਦ ਸਟਾਕ ਆਉਂਦਾ ਹੈ ਉਹਨਾਂ ਦਾ। ਚਲੋ ਜੀ, ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਜੀ ਮੇਰਾ ਸਿਰ ਬਹੁਤ ਦੁਖ ਰਿਹਾ, ਅੱਜ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ, ਹੁਣ ਇੰਨਾ ਸਿਰ ਦਰਦ ਕਰ ਰਿਹਾ ਹੈ। ਤੇ ਆਪਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ।